ਜਿਹੜੇ ਸਿੱਧੇ ਮੁਦਈ ਸੀਗੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦਾ ਮੋਬਾਈਲ ਸੀਗਾ ਉਹ ਸਨੈਚ ਕੀਤਾ ਗਿਆ ਸੀਗਾ, ਜਿਹਨੂੰ ਸਾਡੇ ਇੰਚਾਰਜ ਫਤਿਹਪੁਰ, ਇੰਚਾਰਜ ਫਤਾਹਪੁਰ ਨੇ, ਸੌਰੀ, ਫੈਜ਼ਪੁਰੇ ਨੇ ਤੇ ਐਸਐਚਓ ਮਜੀਠਾ ਰੋਡ ਨੇ ਜਿਹੜਾ ਹੈਗਾ ਬੜੀ 2 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਜਿਹੜਾ ਸੀਗਾ ਟਰੇਸ ਕਰ ਲਿਆ। ਉਹਦੇ ਵਿੱਚ 358 ਨੰਬਰ FIR number ਸੀਗਾ 379 ਬੀ। ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ, ਇਹ ਇੱਕ ਨੌਸ਼ਹਿਰਾ ਖੁਰਦ ਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ। ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਿਡੌਣਾ ਫੋਨ ਸੀਗਾ ਹੈਗੀ ਆ, ਅਸੀਂ ਦੋ ਕੇਸਾਂ ਦੀ ਜਿਹੜੀ ਹੈਗੀ ਆ ਬਰਾਮਦੀ ਦੇ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪਹਿਲੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੁਕੱਦਮਾ 144 ਨੰਬਰ 379 ਬੀ ਥਾਣਾ ਮਜੀਠਾ ਰੋਡ ਦਾ ਹੈਗਾ। ਇਹਦੇ ਵਿੱਚ ਜਿਹੜੇ ਸਿੱਧੇ ਮੁਦਈ ਸੀਗੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦਾ ਮੋਬਾਈਲ ਸੀਗਾ ਉਹ ਸਨੈਚ ਕੀਤਾ ਗਿਆ ਸੀਗਾ, ਜਿਹਨੂੰ ਸਾਡੇ ਇੰਚਾਰਜ ਫਤਿਹਪੁਰ, ਇੰਚਾਰਜ ਫਤਾਹਪੁਰ ਨੇ, ਸੌਰੀ, ਫੈਜ਼ਪੁਰੇ ਨੇ ਤੇ ਐਸਐਚਓ ਮਜੀਠਾ ਰੋਡ ਨੇ ਜਿਹੜਾ ਹੈਗਾ ਬੜੀ 2 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਜਿਹੜਾ ਸੀਗਾ ਟਰੇਸ ਕਰ ਲਿਆ ਤੇ ਇਹਦੇ ਨਾਲ ਬੜੀ ਵਧੀਆ ਜਿਹੜੀ ਸਾਡੀ ਹੈਗੀ ਆ ਰਿਕਵਰੀ ਹੋਈ ਆ। ਨਾਲ ਹੀ ਮੋਬਾਈਲ ਤੇ ਜਿਹੜਾ ਹੈਗਾ ਸ਼ਿਵ ਕੁਮਾਰ ਉਰਫ ਭੋਲੂ ਜਿਹੜਾ ਹੈਗਾ ਆ ਆਪਣਾ ਨਿਰੰਕਾਰੀ ਨਿਰੰਕਾਰੀ ਭਵਨ ਵਾਲੀ ਦਸ਼ਮੇਸ਼ ਐਵੀਨਿਊ ਮਜੀਠਾ ਰੋਡ ਦਾ ਜਿਹੜਾ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਦੂਜਾ ਸਾਥੀ ਇਹਦਾ ਨੋਮੀਨੇਟ ਕਰ ਲਿਆ ਹੈਗਾ ਜੀ। ਤੇ ਇਹ ਸਾਡਾ ਇਹਦੇ ਵਿੱਚ ਜਿਹੜਾ ਮੋਬਾਈਲ ਇਹਨਾਂ ਨੇ ਖੋਇਆ ਸੀਗਾ, ਉਹ ਵੀ ਅਸੀਂ ਬਰਾਮਦ ਕਰ ਲਿਆ। ਇਸ ਸੰਬੰਧ 'ਚ ਹੋਰ ਕੋਈ ਹੁਣ ਸਦਰ ਦੀ ਕਰ ਲਈ ਆਪਾਂ। ਪ੍ਰੈਸ ਕਾਨਫਰੰਸ ਦੇ ਵਿੱਚ ਸੈਕੰਡ ਕੇਸ ਜਿਹੜਾ ਡਿਟੈਕਟ ਕੀਤਾ ਜ਼ੋਨ 2 ਦੇ ਲਈ, ਉਹਦੇ ਵਿੱਚ 358 ਨੰਬਰ FIR number ਸੀਗਾ 379 ਬੀ। ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ, ਇਹ ਇੱਕ ਨੌਸ਼ਹਿਰਾ ਖੁਰਦ ਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ। ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਿਡੌਣਾ ਫੋਨ ਸੀਗਾ, ਸੌਰੀ, ਖਿਡੌਣੇ ਪਿਸਟਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ, ਇੱਕ ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ, ਉਹ ਤੇ ਜਿਹੜੀ ਐਕਟਿਵਾ ਵਰਤੀ ਗਈ ਸੀਗੀ ਇਹਨਾਂ ਕੋਲ, ਉਹ ਜਿਹੜੀ ਆ ਬਰਾਮਦ ਕਰ ਲਈ ਆ। ਔਰ ਇਹ ਬੜਾ ਸਨਸਨੀਖੇਜ਼ ਸੀਗਾ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਟਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਇਆ ਗਿਆ ਸੀਗਾ। ਸਾਡੇ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਸਾਡੇ ਐਸਐਚਓ ਸਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੀ ਵਰਤਿਆ ਗਿਆ ਖਿਡੌਣਾ ਪਿਸਤੌਲ, ਉਹ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਕਰ ਲਿਆ ਤੇ ਐਕਟਿਵਾ ਵੀ, ਜਿਹਦੇ ਤੇ ਵਾਰਦਾਤ ਕੀਤੀ ਗਈ ਉਹ ਐਕਟਿਵਾ ਵੀ ਰਿਕਵਰ ਕਰ ਲਈ ਹੈ ਔਰ ਇਹ ਕੇਸ ਸਾਡਾ ਜਿਹੜਾ ਸੋਲਵ ਹੋ ਗਿਆ ਜੀ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਕੇਸ ਵਗੈਰਾ ਹੈਗਾ?
ਜਿਹੜੇ ਇਹਨਾਂ ਦੇ ਪਹਿਲਾਂ ਜਿਹੜੇ ਕੇਸ ਨਹੀਂ, ਹਜੇ ਤੱਕ ਨਹੀਂ ਹੈਗੇ, ਬਟ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਤੇ ਕੰਮ ਕੀ ਕਰਦੇ?
ਇਹਨਾਂ ਦੀ ਉਮਰ 30 ਤੋਂ 35 ਸਾਲ ਹੈਗੀ ਹੈ ਜੀ।
30 ਤੋਂ 35 ਸਾਲ।
ਤੇ ਸਰ, ਕੰਮ ਕੀ ਕਰਦੇ ਸੀ? ਇਹਨਾਂ ਦਾ ਲੁੱਟਾਂ ਖੋਹਾਂ ਦੇ ਕੰਮ ਸੀ ਜਾਂ ਹੋਰ ਵੀ ਇਸ ਤੋਂ ਇਲਾਵਾ?
ਆਪਾਂ ਫਿਲਹਾਲ ਤਾਂ ਇਹੀ ਕਹਿ ਸਕਦੇ ਹਾਂ ਜੀ, ਲੁੱਟਾਂ ਖੋਹਾਂ ਦਾ ਹੀ ਹੈਗਾ। ਜਿਹੜਾ ਕ੍ਰਿਮੀਨਲ ਹੈਗਾ, ਕ੍ਰਿਮੀਨਲ ਬੈਕਗ੍ਰਾਉਂਡ ਹੀ ਸੀਗੀ ਜੀ ਇਹਨਾਂ ਦੀ।
ਤੇ ਸਰ, ਇਹ ਨਸ਼ਾ ਵਗੈਰਾ ਵੀ ਕਰਦੇ ਆ ਕੁਛ ਇੱਦਾਂ?
ਨਹੀਂ, ਹਜੇ ਤੱਕ ਐਸੀ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ, ਤੇ ਚੈੱਕ
ਠੀਕ।
ਜਿਹੜੇ ਸਿੱਧੇ ਮੁਦਈ ਸੀਗੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦਾ ਮੋਬਾਈਲ ਸੀਗਾ ਉਹ ਸਨੈਚ ਕੀਤਾ ਗਿਆ ਸੀਗਾ, ਜਿਹਨੂੰ ਸਾਡੇ ਇੰਚਾਰਜ ਫਤਿਹਪੁਰ, ਇੰਚਾਰਜ ਫਤਾਹਪੁਰ ਨੇ, ਸੌਰੀ ਫੈਜ਼ਪੁਰੇ ਨੇ ਤੇ SHO Majitha road ਨੇ ਜਿਹੜਾ ਹੈਗਾ ਬੜੀ 2 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਜਿਹੜਾ ਸੀਗਾ ਟਰੇਸ ਕਰ ਲਿਆ। ਉਹਦੇ ਵਿੱਚ 358 ਨੰਬਰ FIR number ਸੀਗਾ 379 ਬੀ। ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ, ਇਹ ਇੱਕ ਨੌਸ਼ਹਿਰਾ ਖੁਰਦ ਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ। ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਿਡੌਣਾ ਫੋਨ ਸੀਗਾ ਹੈਗੀ ਆ, ਅਸੀਂ ਦੋ ਕੇਸਾਂ ਦੀ ਜਿਹੜੀ ਹੈਗੀ ਆ ਬਰਾਮਦੀ ਦੇ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਪਹਿਲੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੁਕੱਦਮਾ 144 ਨੰਬਰ 379 ਬੀ ਥਾਣਾ ਮਜੀਠਾ ਰੋਡ ਦਾ ਹੈਗਾ। ਇਹਦੇ ਵਿੱਚ ਜਿਹੜੇ ਸਿੱਧੇ ਮੁਦਈ ਸੀਗੇ, ਉਹਨਾਂ ਦੇ ਕੋਲੋਂ ਜਿਹੜਾ ਉਹਨਾਂ ਦਾ ਮੋਬਾਈਲ ਸੀਗਾ ਉਹ ਸਨੈਚ ਕੀਤਾ ਗਿਆ ਸੀਗਾ, ਜਿਹਨੂੰ ਸਾਡੇ ਇੰਚਾਰਜ ਫਤਿਹਪੁਰ, ਇੰਚਾਰਜ ਫਤਾਹਪੁਰ ਨੇ, ਸੌਰੀ ਫੈਜ਼ਪੁਰੇ ਨੇ ਤੇ SHO Majitha road ਨੇ ਜਿਹੜਾ ਹੈਗਾ ਬੜੀ 2 ਘੰਟਿਆਂ ਦੇ ਵਿੱਚ ਹੀ ਜਿਹੜਾ ਇਹ ਕੇਸ ਜਿਹੜਾ ਸੀਗਾ ਟਰੇਸ ਕਰ ਲਿਆ ਤੇ ਇਹਦੇ ਨਾਲ ਬੜੀ ਵਧੀਆ ਜਿਹੜੀ ਸਾਡੀ ਹੈਗੀ ਆ ਰਿਕਵਰੀ ਹੋਈ ਆ। ਨਾਲ ਹੀ ਮੋਬਾਈਲ ਤੇ ਜਿਹੜਾ ਹੈਗਾ ਸ਼ਿਵ ਕੁਮਾਰ ਉਰਫ ਭੋਲੂ ਜਿਹੜਾ ਹੈਗਾ ਆ ਆਪਣਾ ਨਿਰੰਕਾਰੀ ਭਵਨ ਵਾਲੀ ਦਸ਼ਮੇਸ਼ ਐਵੀਨਿਊ ਮਜੀਠਾ ਰੋਡ ਦਾ ਜਿਹੜਾ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਦੂਜਾ ਸਾਥੀ ਇਹਦਾ ਨੋਮੀਨੇਟ ਕਰ ਲਿਆ ਹੈਗਾ ਜੀ। ਤੇ ਇਹ ਸਾਡਾ ਇਹਦੇ ਵਿੱਚ ਜਿਹੜਾ ਮੋਬਾਈਲ ਇਹਨਾਂ ਨੇ ਖੋਹਿਆ ਸੀਗਾ, ਉਹ ਵੀ ਅਸੀਂ ਬਰਾਮਦ ਕਰ ਲਿਆ ਜੀ। ਇਸ ਸੰਬੰਧ 'ਚ ਹੋਰ ਕੋਈ ਹੁਣ ਸਦਰ ਦੀ ਕਰ ਲਈਏ ਆਪਾਂ। ਪ੍ਰੈਸ ਕਾਨਫਰੰਸ ਦੇ ਵਿੱਚ ਸੈਕੰਡ ਕੇਸ ਜਿਹੜਾ ਡਿਟੈਕਟ ਕੀਤਾ ਜ਼ੋਨ 2 ਦੇ ਲਈ, ਉਹਦੇ ਵਿੱਚ 358 ਨੰਬਰ FIR number ਸੀਗਾ 379 ਬੀ। ਇਹਦੇ ਵਿੱਚ ਜਿਹੜੇ ਆ ਅਸਲਮ ਆਸ਼ੂ ਤੇ ਗੁਰਨਾਮ ਉਰਫ ਗਾਮਾ ਜਿਹੜੇ ਹੈਗੇ ਨੇ, ਇਹ ਇੱਕ ਨੌਸ਼ਹਿਰਾ ਖੁਰਦ ਦਾ ਹੈਗਾ ਤੇ ਦੂਸਰਾ ਜਿਹੜਾ ਹੈਗਾ ਸ਼ਿਵਾ ਮਜੀਠਾ ਰੋਡ ਦਾ ਹੈਗਾ। ਇਹਨਾਂ ਬੰਦਿਆਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਵੱਲੋਂ ਜਿਹੜਾ ਖਿਡੌਣਾ ਫੋਨ ਸੀਗਾ, ਸੌਰੀ ਖਿਡੌਣੇ ਪਿਸਟਲ ਦੇ ਨਾਲ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ, ਇੱਕ ਬੰਦੇ ਤੋਂ ਜਿਹੜਾ ਮੋਬਾਈਲ ਖੋਇਆ ਸੀਗਾ, ਉਹ ਤੇ ਜਿਹੜੀ ਐਕਟਿਵਾ ਵਰਤੀ ਗਈ ਸੀਗੀ ਇਹਨਾਂ ਕੋਲ, ਉਹ ਜਿਹੜੀ ਆ ਬਰਾਮਦ ਕਰ ਲਈ ਆ। ਔਰ ਇਹ ਬੜਾ ਸਨਸਨੀਖੇਜ਼ ਸੀਗਾ ਕਿਉਂਕਿ ਇਹਦੇ ਵਿੱਚ ਜਿਹੜਾ ਪਿਸਟਲ ਦੇ ਨਾਲ ਦਿਖਾ ਕੇ ਉਹਨੂੰ ਜਿਹੜਾ ਸੀਗਾ ਉਹਦਾ ਮੋਬਾਈਲ ਖੋਹਿਆ ਗਿਆ ਸੀਗਾ। ਸਾਡੇ CP ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਮੀਡੀਏਟਲੀ ਜਿਹੜਾ ਹੈਗਾ ਕੇਸ ਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਸਾਡੇ SHO ਸਦਰ ਨੇ ਜਿਹੜਾ ਹੈਗਾ ਇਹਨੂੰ 24 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੀ ਵਰਤਿਆ ਗਿਆ ਖਿਡੌਣਾ ਪਿਸਤੌਲ, ਉਹ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਕਰ ਲਿਆ ਤੇ ਐਕਟਿਵਾ ਵੀ, ਜਿਹਦੇ 'ਤੇ ਵਾਰਦਾਤ ਕੀਤੀ ਗਈ ਉਹ ਐਕਟਿਵਾ ਵੀ ਰਿਕਵਰ ਕਰ ਲਈ ਹੈ ਔਰ ਇਹ ਕੇਸ ਸਾਡਾ ਜਿਹੜਾ ਸੋਲਵ ਹੋ ਗਿਆ ਜੀ।
ਸਰ, ਇਹ ਪਹਿਲਾਂ
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਕੇਸ ਵਗੈਰਾ ਹੈਗਾ?
ਜਿਹੜੇ ਇਹਨਾਂ ਦੇ ਪਹਿਲਾਂ ਜਿਹੜੇ ਕੇਸ ਨਹੀਂ, ਹਜੇ ਤੱਕ ਨਹੀਂ ਹੈਗੇ, ਬਟ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾਏ।
ਸਰ, ਇਹਨਾਂ ਦੀ ਉਮਰ ਕਿੰਨੀ ਹੈ ਤੇ ਕੰਮ ਕੀ ਕਰਦੇ?
ਇਹਨਾਂ ਦੀ ਉਮਰ 30 ਤੋਂ 35 ਸਾਲ ਹੈਗੀ ਹੈ ਜੀ।
30 ਤੋਂ 35 ਸਾਲ।
ਤੇ ਸਰ, ਕੰਮ ਕੀ ਕਰਦੇ ਸੀ ਇਹਨਾਂ ਦਾ? ਲੁੱਟਾਂ ਖੋਹਾਂ ਦੇ ਕੰਮ ਸੀ ਜਾਂ ਹੋਰ ਵੀ ਇਸ ਤੋਂ ਇਲਾਵਾ?
ਆਪਾਂ ਫਿਲਹਾਲ ਤਾਂ ਇਹੀ ਕਹਿ ਸਕਦੇ ਹਾਂ ਜੀ, ਲੁੱਟਾਂ ਖੋਹਾਂ ਦਾ ਹੀ ਹੈਗਾ। ਜਿਹੜਾ ਕ੍ਰਿਮੀਨਲ ਹੈਗਾ, ਕ੍ਰਿਮੀਨਲ ਬੈਕਗ੍ਰਾਉਂਡ ਹੀ ਸੀਗੀ ਜੀ ਇਹਨਾਂ ਦੀ।
ਤੇ ਸਰ, ਇਹ ਨਸ਼ਾ ਵਗੈਰਾ ਵੀ ਕਰਦੇ ਆ ਕੁਛ ਇੱਦਾਂ ਦਾ?
ਨਹੀਂ, ਹਜੇ ਤੱਕ ਐਸੀ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ ਤੇ ਚੈੱਕ ਕਰ।
ਠੀਕ।